ਇਹ ਸਾਰੇ ਉਹ ਮੈਂਬਰ ਨੇ ਜਿਹੜੇ ਅਨਨੋਨ ਨੇ, ਜਿਨ੍ਹਾਂ ਦਾ ਐਡਰੈਸ ਨਹੀਂ ਪਤਾ, ਜਿਨ੍ਹਾਂ ਦਾ ਘਰ ਨਹੀਂ ਪਤਾ, ਜਿਨ੍ਹਾਂ ਦਾ ਸਾਨੂੰ ਇਹ ਵੀ ਨਹੀਂ ਪਤਾ ਇਹ ਕੌਣ ਨੇ। ਜਿਨ੍ਹਾਂ ਦੇ ਕਿਸੇ ਦੇ ਲੱਤ 'ਚ ਕੀੜੇ ਪਏ ਹੋਏ ਸੀ, ਕਿਸੇ ਦੇ ਲੱਤ ਟੁੱਟੀ ਹੋਈ ਸੀ, ਕਿਸੇ ਦੀ ਬਾਂਹ ਟੁੱਟੀ ਹੋਈ ਸੀ, ਕਿਸੇ ਦੀ ਬੈਕ ਸਾਈਡ ਤੇ ਕੀੜੇ ਪਏ ਸੀ, ਕੋਈ ਨਰਕ ਵਰਗੇ ਹਾਲਾਤਾਂ 'ਚ ਆਪਣਾ ਹੀ ਮਲ ਮੂਤਰ ਖਾਈ ਜਾਂਦਾ ਸੀ ਪਿਆ। ਇਸ ਵੀਡੀਓ ਨੂੰ ਸ਼ੇਅਰ ਕਰਕੇ ਸ਼ਾਇਦ ਤੁਹਾਡਾ ਕੀਤਾ ਕੋਈ ਕਾਰਜ, ਭੈਣ ਨੂੰ ਭਰਾ ਮਿਲ ਜੇ, ਕਿਸੇ ਬੱਚਿਆਂ ਨੂੰ ਉਹਦਾ ਪਿਓ ਮਿਲ ਜੇ, ਮਾਂ ਨੂੰ ਉਹਦੀ ਧੀ ਮਿਲ ਜੇ। Waheguru ਜੀ ਕਾ ਖਾਲਸਾ, waheguru ਜੀ ਕੀ ਫਤਿਹ ਜੀ। ਅੱਜ ਜਿਹੜੀ ਤੁਸੀਂ ਵੀਡੀਓ ਦੇਖ ਰਹੇ ਹੋ, ਇਹ ਵੀਡੀਓ ਬਹੁਤ ਜ਼ਰੂਰੀ ਸਾਡੀ ਵੀਡੀਓ ਆ, ਬੇਨਤੀ ਹੈ ਇਹਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ, ਕਿਉਂਕਿ ਜਿੰਨੇ ਮੈਂਬਰਾਂ ਨੂੰ ਤੁਸੀਂ ਪਰਿਵਾਰ ਦਿਆਂ ਨੂੰ ਸਾਡਿਆਂ ਨੂੰ ਬੈਠਿਆਂ ਦੇਖਦੇ ਆ ਕੁਰਸੀਆਂ ਤੇ, ਇਹ ਸਾਰੇ ਉਹ ਮੈਂਬਰ ਨੇ ਜਿਹੜੇ ਅਨਨੋਨ ਨੇ, ਜਿਨ੍ਹਾਂ ਦਾ ਐਡਰੈਸ ਨਹੀਂ ਪਤਾ, ਜਿਨ੍ਹਾਂ ਦਾ ਘਰ ਨਹੀਂ ਪਤਾ, ਜਿਨ੍ਹਾਂ ਦਾ ਸਾਨੂੰ ਇਹ ਵੀ ਨਹੀਂ ਪਤਾ ਇਹ ਕੌਣ ਨੇ। ਇਹ ਆਪਣਾ ਨਾਮ ਦੱਸਦੇ ਨੇ, ਕਈ ਤਾਂ ਨਾਮ ਵੀ ਨਹੀਂ ਦੱਸਣ ਜੋਗੇ ਹੈਗੇ। ਇਹ ਆਪਣਾ ਐਡਰੈਸ ਦੱਸਦੇ ਨੇ, ਪਰ ਕਈ ਤਾਂ ਆਪਣਾ ਐਡਰੈਸ ਦੱਸਣ ਜੋਗੇ ਵੀ ਨਹੀਂ ਹੈਗੇ। ਜਿਹੜੇ ਦੱਸਦੇ ਨੇ ਉਹਨਾਂ ਦੇ ਐਡਰੈਸ ਸਮਝ ਨਹੀਂ ਆਉਂਦੇ ਜਾਂ ਪਤਾ ਨਹੀਂ ਲੱਗ ਰਿਹਾ। ਇਹ ਉਹ ਵੀਰ ਨੇ, ਇਹ ਉਹ ਬਜ਼ੁਰਗ ਨੇ ਜਿਨ੍ਹਾਂ ਦੇ ਕਿਸੇ ਦੇ ਲੱਤ 'ਚ ਕੀੜੇ ਪਏ ਹੋਏ ਸੀ, ਕਿਸੇ ਦੇ ਲੱਤ ਟੁੱਟੀ ਹੋਈ ਸੀ, ਕਿਸੇ ਦੀ ਬਾਂਹ ਟੁੱਟੀ ਹੋਈ ਸੀ, ਕਿਸੇ ਦੀ ਬੈਕ ਸਾਈਡ ਤੇ ਕੀੜੇ ਪਏ ਸੀ, ਕੋਈ ਨਰਕ ਵਰਗੇ ਹਾਲਾਤਾਂ 'ਚ ਆਪਣਾ ਹੀ ਮਲ ਮੂਤਰ ਖਾਈ ਜਾਂਦਾ ਸੀ ਪਿਆ, ਕੋਈ ਸੜਕਾਂ ਦੇ ਉੱਤੇ, ਫੁੱਟਪਾਥਾਂ ਦੇ ਉੱਤੇ, ਪੁਲਾਂ ਦੇ ਥੱਲੇ, ਸਟੇਸ਼ਨ ਦੇ ਬਾਹਰ, ਬੱਸ ਸਟੈਂਡ ਦੇ ਬਾਹਰ, ਫਲਾਈਓਵਰਾਂ ਦੇ, ਗੁਰੂ ਘਰਾਂ ਦੇ, ਮੰਦਰਾਂ ਦੇ ਬਾਹਰ ਨਰਕ ਵਰਗਾ ਜੀਵਨ ਕੱਟਣ ਲਈ ਮਜਬੂਰ ਸੀ। ਇਹ ਉਹ ਲੋਕ ਨੇ। ਤੇ ਇਹਨਾਂ ਵਾਸਤੇ ਜੇ ਤੁਸੀਂ ਇੱਕ ਸ਼ੇਅਰ ਕਰ ਦੋਗੇ, ਸ਼ਾਇਦ ਤੁਹਾਡੀ ਸ਼ੇਅਰ ਕੀਤੀ ਕੋਈ ਵੀਡੀਓ ਕਿਸੇ ਦੇ ਗਰੁੱਪ 'ਚ ਚਲੀ ਜਾਵੇ ਜਾਂ ਕਿਸੇ ਦੇ ਅੱਗੋਂ ਲਿੰਕ 'ਚ ਕਿਸੇ ਪਰਿਵਾਰ ਤੱਕ ਪਹੁੰਚ ਜਾਵੇ। ਹੁਣ ਤੱਕ 5000 ਤੋਂ ਵੱਧ ਉਹ ਮਾਵਾਂ ਦੇ ਪੁੱਤ ਮਿਲਾ ਚੁੱਕੇ ਹਾਂ ਆਪਾਂ ਤੁਹਾਡੇ ਸ਼ੇਅਰ ਕੀਤੀਆਂ ਵੀਡੀਓ ਸਦਕਾ ਹੀ, ਜਿਨ੍ਹਾਂ ਨੂੰ ਲੋਕ ਮਰਿਆ ਸਮਝੀ ਬੈਠੇ ਸੀ। ਬਹੁਤ ਸਾਰੇ ਲੋਕਾਂ ਨੇ ਸਾਨੂੰ ਇਹ ਦੱਸਿਆ ਵੀ ਮੈਂ ਤਾਂ ਆਪਦੇ ਪੁੱਤ ਨੂੰ, ਮਾਂ ਦੱਸਦੀ ਪੁੱਤ ਮਰਿਆ ਸਮਝੀ ਬੈਠੀ ਸੀ, 15 ਸਾਲ ਹੋ ਗਏ, ਇਹਦਾ ਤਾਂ ਲੱਭਦਾ ਹੀ ਨਹੀਂ ਸੀ, ਪਰ ਤੁਹਾਡੀ ਸ਼ੇਅਰ ਕੀਤੀ ਵੀਡੀਓ ਨੇ ਉਸ ਮਾਂ ਦਾ ਪੁੱਤ ਮਿਲਾਤਾ। ਐਦਾਂ ਦੀਆਂ ਸੈਂਕੜੇ ਉਦਾਹਰਨਾਂ ਆਪਣੇ ਕੋਲ। ਤੁਸੀਂ ਇਸ ਵੀਡੀਓ ਨੂੰ ਸ਼ੇਅਰ ਕਰਕੇ ਵੀ ਜਿਹੜੀਆਂ ਜਿਹੜੀਆਂ ਫੋਟੋਆਂ ਵਿੱਚ ਲੱਗੀਆਂ ਉਹਨਾਂ ਤੇ ਅਸੀਂ ਪ੍ਰੋਪਰ ਐਡਰੈਸ ਦਿੱਤੇ ਆ ਹਰੇਕ ਮੈਂਬਰ ਨੇ, ਜਿਹੜਾ ਜਿਹੜਾ ਉਹਨਾਂ ਨੇ ਦੱਸਿਆ, ਜਿੰਨਾ ਕੁ ਜਿੰਨਾ ਕੁ ਉਹਨਾਂ ਨੇ ਨਾਮ ਦੱਸਿਆ ਜਿਹੜਾ ਉਹ ਵੀ ਲਿਖਿਆ ਸੀ, ਤੇ ਜਿਹੜੇ ਹਾਲਾਤਾਂ 'ਚ ਉਹ ਮਿਲੇ ਸੀ ਉਹ ਵੀ ਦਿਖਾਏ ਆ, ਜਿਹੜੇ ਹਾਲਾਤਾਂ 'ਚ ਹੁਣ ਰਹਿ ਰਹੇ ਉਹ ਵੀ ਦਿਖਾਏ ਆ। ਪਲੀਜ਼ ਸ਼ੇਅਰ ਕਰਿਓ, ਇਸ ਸੇਵਾ 'ਚ ਆਪਣਾ ਬਣਦਾ ਯੋਗਦਾਨ ਪਾਇਓ। ਇਸ ਵੀਡੀਓ ਨੂੰ ਸ਼ੇਅਰ ਕਰਕੇ ਸ਼ਾਇਦ ਤੁਹਾਡਾ ਕੀਤਾ ਕੋਈ ਕਾਰਜ ਕਿਸੇ ਦੇ ਘਰ ਦਾ ਸੁੱਖ ਆਰਾਮ ਵਾਪਸ ਲਿਆ ਦੇਵੇ, ਮਾਂ ਨੂੰ ਕਿਸੇ ਨੂੰ ਸਕੂਨ ਵਾਪਸ ਮਿਲ ਜੇ, ਕਿਸੇ ਭੈਣ ਨੂੰ ਭਰਾ ਮਿਲ ਜੇ, ਕਿਸੇ ਵਾਈਫ ਨੂੰ ਉਹਦੇ ਸਿਰ ਦਾ ਸਾਈਂ ਮਿਲ ਜੇ, ਕਿਸੇ ਬੱਚਿਆਂ ਨੂੰ ਉਹਦਾ ਪਿਓ ਮਿਲ ਜੇ, ਕਿਸੇ ਮਾਂ ਨੂੰ ਉਹਦੀ ਧੀ ਮਿਲ ਜੇ। ਬੇਨਤੀ ਹੋਈ ਆ ਹੱਥ ਜੋੜ ਕੇ, ਜ਼ਰੂਰ ਸ਼ੇਅਰ ਕਰਿਓ। ਤੇ ਜੇ ਕੋਈ ਪਹਿਚਾਣਦਾ ਕਿਸੇ ਨੂੰ ਵੀ ਥੋੜ੍ਹਾ ਜਿਹਾ ਵੀ, ਤਾਂ ਸਾਡੇ ਨੰਬਰ ਦਿੱਤੇ ਹੋਏ ਸਕਰੀਨ ਦੇ ਉੱਪਰ ਸਾਡੇ ਨਾਲ ਸੰਪਰਕ ਕਰਿਓ। Waheguru ਜੀ ਕਾ ਖਾਲਸਾ, waheguru ਜੀ ਕੀ ਫਤਿਹ।